ਓਂਕਾਰ ਦੀ ਵਿਸਾਖੀ ਤਾਂ ਹੈ ਕਿਉਂਕਿ ਓਂਕਾਰ ਮਿਹਨਤ ਬਹੁਤ ਕਰਦਾ ਹੈ, ਲੇਕਿਨ ਓਨੀ ਵਿਸਾਖੀ ਦੀਪਕ ਬੰਸਲ ਦੀ ਹੈ, ਓਨੀ ਰਾਜੀਵ ਉਹਨਾਂ ਦੀ ਹੈ ਤੇ ਓਨੀ ਜੇ ਸ਼ਰਮਾ ਦੀ ਹੈ। ਮੈਂ ਸਭ ਦੀ, ਤੁਹਾਡੀ ਸਭ ਦੀ ਵਿਸਾਖੀ ਹੈ। ਸੋ ਮਤਲਬ ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਉੱਥੇ ਨਹੀਂ ਜਾਣਾ, ਜੇ ਉੱਥੇ ਗਏ ਤੇ ਇੱਥੇ ਨਹੀਂ ਆਣਾ। ਅਸੀਂ ਇਹ ਕਹਿੰਦੇ ਹਾਂ, ਜਿਵੇਂ ਪ੍ਰਦੀਪ ਬਾਈ ਜੀ ਕਹਿੰਦੇ ਸੀਗੇ ਕਿ ਤੁਸੀਂ ਉੱਥੇ ਜਾ ਰਹੇ ਹੋ, ਕੋਈ ਗੱਲ ਨਹੀਂ, ਲੇਕਿਨ ਇੱਥੇ ਜ਼ਰੂਰ ਆਣਾ ਹੈ।
ਮਈ 19, 2024 ਨੂੰ NASSAU COMMUNITY COLLEGE ਦੇ ਵਿੱਚ ਪਾਰਕਿੰਗ ਲੋਟ 4A ਦੇ ਵਿੱਚ ਮੇਲਾ ਹੋਣ ਜਾ ਰਿਹਾ ਹੈ, ਜਿੱਥੇ ਫ੍ਰੀ ਬੱਚਿਆਂ ਦੀ ਰਾਈਡਸ, ਐਂਟਰਟੇਨਮੈਂਟ ਹੋਣਗੀਆਂ, ਫੂਡ ਦੇ ਬਾਜ਼ਾਰ ਤੇ ਆਪਣਾ ਕੱਪੜਿਆਂ ਦੇ, ਜੁਐਲਰੀਆਂ ਦੇ, ਇੰਡੀਆ ਤੋਂ, ਪਾਕਿਸਤਾਨ ਤੋਂ, ਸ਼ਿਕਾਗੋ ਤੋਂ, ਕੈਲੀਫੋਰਨੀਆ ਤੋਂ ਵੈਂਡਰ ਤੁਰ ਕੇ ਆ ਰਹੇ ਨੇ।
Longisland Punjabi Circle ਵੱਲੋਂ ਆਉਣ ਵਾਲੀ 19 ਮਈ ਦਿਨ ਐਤਵਾਰ ਨੂੰ ਲੌਂਗ ਆਈਲੈਂਡ ਦੇ NASSAU COMMUNITY COLLEGE ਦੀ ਪਾਰਕਿੰਗ ਲਾਟ ਵਿਖੇ ਵਿਸਾਖੀ ਮੇਲਾ ਕਰਵਾਇਆ ਜਾ ਰਿਹਾ ਹੈ। ਪੰਜਾਬ ਦੇ ਪ੍ਰਸਿੱਧ ਗਾਇਕ harbhajanmann ਵਿਸਾਖੀ ਮੇਲੇ 'ਚ ਖੁੱਲ੍ਹਾ ਅਖਾੜਾ ਲਾਉਣਗੇ। ਦਰਸ਼ਕਾਂ ਦੇ ਲਈ ਮੇਲੇ ਦੇ ਵਿੱਚ ਐਂਟਰੀ ਬਿਲਕੁਲ ਫ੍ਰੀ ਹੋਵੇਗੀ। ਵਿਸਾਖੀ ਮੇਲੇ ਦਾ ਪੋਸਟਰ ਰਿਲੀਜ਼ ਕਰਦਿਆਂ ਪ੍ਰਬੰਧਕਾਂ ਵੱਲੋਂ ਸਾਰਿਆਂ ਨੂੰ ਪਰਿਵਾਰਾਂ ਸਮੇਤ ਮੇਲੇ ਦਾ ਹਿੱਸਾ ਬਣਨ ਦੀ ਅਪੀਲ ਕੀਤੀ ਗਈ ਹੈ। ਆਉਣ ਵਾਲੀ 19 ਮਈ ਦਿਨ ਐਤਵਾਰ ਨੂੰ Longisland Punjabi Circle ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਵਿਸਾਖੀ ਮੇਲਾ ਕਰਵਾਇਆ ਜਾ ਰਿਹਾ ਹੈ। ਇਸ ਵਾਰੀ ਇਹ ਚੌਥਾ ਸਾਲਾਨਾ ਵਿਸਾਖੀ ਮੇਲਾ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਇਸ ਮੇਲੇ ਦੇ ਵਿੱਚ ਰਿਕਾਰਡ ਤੋੜ ਇਕੱਠ ਹੁੰਦਾ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦਰਸ਼ਕ ਮੇਲੇ ਦਾ ਆਨੰਦ ਮਾਣਨ ਲਈ ਪਹੁੰਚਦੇ ਨੇ। ਵਿਸਾਖੀ ਮੇਲੇ ਸੰਬੰਧੀ ਸਾਰੀ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਵੱਲੋਂ ਮੇਲੇ ਦਾ ਪੋਸਟਰ ਰਿਲੀਜ਼ ਕਰਦਿਆਂ ਸਾਰਿਆਂ ਨੂੰ ਪਰਿਵਾਰਾਂ ਸਮੇਤ ਮੇਲੇ ਦਾ ਹਿੱਸਾ ਬਣਨ ਦੀ ਅਪੀਲ ਕੀਤੀ ਗਈ ਹੈ।
ਵਿਸਾਖੀ ਮੇਲਾ।
ਤੁਹਾਨੂੰ ਦੱਸ ਦਈਏ ਕਿ ਇਹ ਪ੍ਰੋਗਰਾਮ ਮਿਲ ਕੇ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਓਮਕਾਰ ਸਿੰਘ, ਰਾਜੀਵ ਮੈਨੀ, ਜੈ ਸਿੰਘ, ਦੀਪਕ ਬਾਂਸਲ ਅਤੇ ਜੈ ਸ਼ਰਮਾ ਵੱਲੋਂ ਸਾਰਾ ਪ੍ਰਬੰਧ ਬੇਹੱਦ ਧੂਮਧਾਮ ਦੇ ਨਾਲ ਕੀਤਾ ਜਾ ਰਿਹਾ ਹੈ।
ਅੱਜ ਸਾਡੀ ਮਈ 19 ਨੂੰ ਜਿਹੜਾ ਵਿਸਾਖੀ ਮੇਲਾ ਹੋਣ ਜਾ ਰਿਹਾ, ਉਹਦੀ ਮੀਟਿੰਗ ਹੋਈ ਹੈ ਤੇ ਅੱਜ ਜਿੰਨੇ ਵੀ ਪਰਿਵਾਰਕ ਮੈਂਬਰ ਇੱਥੇ ਆਏ ਨੇ Longisland Punjabi Circle ਦੇ, ਸਭ ਨੇ ਆਪਣੀ ਆਪਣੀ ਰਿਸਪੌਂਸਿਬਿਲਟੀਆਂ ਨੂੰ ਲਿੱਤਾ ਹੈ ਤੇ ਉਹਨਾਂ ਨੇ ਹੈਂਡਓਵਰ ਕੀਤਾ ਗਿਆ ਉਹਨਾਂ ਨੂੰ, ਤੇ ਮੇਲਾ ਫਿਰ ਉਸੇ ਤਰ੍ਹਾਂ ਰੰਗ ਭਰੇਗਾ। ਸਾਨੂੰ ਤੁਹਾਡਾ ਇੰਤਜ਼ਾਰ ਰਹੇਗਾ ਮੇਲੇ ਨੂੰ ਭਰਨ ਵਾਸਤੇ। ਮਈ 19, 2024 ਨੂੰ ਨਾਸੂ ਕਮਿਊਨਿਟੀ ਕਾਲਜ ਦੇ ਵਿੱਚ ਪਾਰਕਿੰਗ ਲੋਟ 4A ਦੇ ਵਿੱਚ ਮੇਲਾ ਹੋਣ ਜਾ ਰਿਹਾ ਹੈ, ਜਿੱਥੇ ਫ੍ਰੀ ਬੱਚਿਆਂ ਦੀ ਰਾਈਡਸ, ਐਂਟਰਟੇਨਮੈਂਟ ਹੋਣਗੀਆਂ, ਫੂਡ ਦੇ ਬਾਜ਼ਾਰ ਤੇ ਆਪਣਾ ਕੱਪੜਿਆਂ ਦੇ, ਜੁਐਲਰੀਆਂ ਦੇ। ਇੰਡੀਆ ਤੋਂ, ਪਾਕਿਸਤਾਨ ਤੋਂ, ਸ਼ਿਕਾਗੋ ਤੋਂ, ਕੈਲੀਫੋਰਨੀਆ ਤੋਂ ਵੈਂਡਰ ਤੁਰ ਕੇ ਆ ਰਹੇ ਨੇ। ਤੁਹਾਡੇ ਵਾਸਤੇ ਬਹੁਤ ਹੀ ਵਧੀਆ ਵਧੀਆ ਚੀਜ਼ਾਂ ਲੈ ਕੇ ਆ ਰਹੇ ਨੇ ਤੇ ਨਾਲੋਂ ਨਾਲ ਹੀ ਉੱਥੇ ਆਪਣੇ ਕਲਚਰ ਨੂੰ ਰਿਪਰੈਜ਼ੈਂਟ ਕਰਨ ਲਈ ਗੱਤਕਾ, ਭੰਗੜੇ, ਗਿੱਧੇ ਤੇ ਬੱਚੇ ਦੇ ਮਨੋਰੰਜਨ ਲਈ ਬਹੁਤ ਹੀ ਸੋਹਣੇ ਪ੍ਰੋਗਰਾਮ ਉਹ ਰੱਖੇ ਗਏ ਨੇ। ਤੇ ਨਾਲ ਹੀ ਨਾਲ ਹਰਭਜਨ ਮਾਨ ਸਾਹਿਬ ਜਿਹੜੇ ਉਸ ਮੇਲੇ ਨੂੰ ਚਾਰ ਚੰਨ ਲਾਉਣਗੇ ਤੇ ਤੁਹਾਡੇ ਪੈਰਾਂ ਨੂੰ ਨਚਾਉਣਗੇ। ਤੇ ਆਓ ਮੇਲੇ ਦਾ ਆਨੰਦ ਮਾਣੀਏ।
ਸੋ ਅੱਜ ਅਸੀਂ ਮੇਲਾ ਅਨਾਉਂਸ ਕੀਤਾ ਹੈ, ਜੋ ਕਿ ਅਸੀਂ ਹਰ ਸਾਲ ਮਈ ਦੇ ਤੀਜੇ ਇਤਵਾਰ, ਜੋ ਕਿ ਇਸ ਵਾਰੀ ਮਈ 19 ਨੂੰ ਆ ਰਿਹਾ ਹੈ, ਕਰਨ ਜਾ ਰਹੇ ਹਾਂ ਨਾਸੋ ਕਮਿਊਨਿਟੀ ਕਾਲਜ ਵਿੱਚ। ਉੱਥੇ ਤੁਹਾਨੂੰ ਇੰਜੋਇਮੈਂਟ ਜਿਹੜੀ ਮਿਲੇਗੀ, ਬੱਚਿਆਂ ਦੀਆਂ ਫ੍ਰੀ ਰਾਈਡਸ ਤੋਂ ਸ਼ੁਰੂ ਕਰਦੇ ਹੋਏ ਵੱਡਿਆਂ ਵਾਸਤੇ ਕਲਚਰਲ ਪ੍ਰੋਗਰਾਮ, ਤੇ icing on the cake is ਕਿ ਹਰਭਜਨ ਮਾਨ ਜੀ ਆਉਣਗੇ। ਤੁਸੀਂ ਸਾਰੇ ਜਾਣਦੇ ਹੋ ਉਸ ਐਕਸੀਲੈਂਟ ਕਲਾਕਾਰ ਨੂੰ। ਤਾਂ ਆਓ, ਮੇਲੇ ਦਾ ਆਨੰਦ ਮਾਣੋ। ਫੂਡ ਦੇ ਸਟਾਲ ਹੋਣਗੇ, ਸ਼ਾਪਿੰਗ ਵਾਸਤੇ ਸਟਾਲ ਹੋਣਗੇ ਤੇ ਰੰਗਾ ਰੰਗ ਪ੍ਰੋਗਰਾਮ ਹੋਣਗੇ ਤੇ ਸਾਡੀ ਸਾਰੀ ਕਮਿਊਨਿਟੀ ਇਕੱਠੀ ਹੋਏਗੀ ਨਿਊਯਾਰਕ ਦੀ, ਨਿਊ ਜਰਸੀ ਦੀ, ਈਵਨ ਕਿ ਸਾਡੇ ਕੋਲ ਲੋਕ ਡੈਲਾਵੇਅਰ ਤੋਂ, ਮੈਰੀਲੈਂਡ ਤੋਂ, ਵਰਜੀਨੀਆ ਤੋਂ ਵੀ ਲੋਕ ਆਉਂਦੇ ਨੇ। ਸੋ ਆਓ, ਇਸ ਮੇਲੇ ਦਾ ਪਾਰਟ ਬਣੋ।
ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਰਾਇਲ ਪੈਲੇਸ ਦੇ ਵਿੱਚ ਹਿਕਸਵਿਲ ਵਿਖੇ। ਵਿਸਾਖੀ ਮੇਲਾ ਜਿਹੜਾ ਕਿ 19 ਮਈ ਨੂੰ ਨਾਸੂ ਕਮਿਊਨਿਟੀ ਕਾਲਜ ਦੇ ਵਿੱਚ ਉਹਨਾਂ ਦੀ ਗਰਾਊਂਡ ਦੇ ਵਿੱਚ ਹੋ ਰਿਹਾ ਹੈਗਾ, ਉਹਦੇ ਲਈ ਅਸੀਂ ਅੱਜ ਪੋਸਟਰ ਰਿਲੀਜ਼ ਕੀਤਾ ਔਰ ਉਹਦੇ ਵਿੱਚ ਸਾਡੇ ਕਲਾਕਾਰ ਆ ਰਹੇ ਆ ਹਰਭਜਨ ਮਾਨ ਤੇ ਹੋਰ ਦੂਸਰੇ ਕਲਾਕਾਰ ਆ ਰਹੇ ਆ ਜਿਹੜੇ ਉਸ ਮੇਲੇ ਦੇ ਵਿੱਚ ਪਰਫਾਰਮ ਕਰ ਰਹੇ ਆ। ਤੇ ਮੇਰੀ ਸਾਰੇ ਭੈਣ ਭਰਾਵਾਂ ਨੂੰ, ਸਾਰੇ ਵੀਰਾਂ ਨੂੰ ਔਰ ਬੱਚਿਆਂ ਨੂੰ, ਸਾਰਿਆਂ ਨੂੰ ਰਿਕੁਐਸਟ ਹੈ ਕਿ ਸਾਰੇ ਮੇਲੇ ਦਾ ਪਾਰਟ ਬਣੋ, ਉੱਥੇ ਆਓ ਤੇ ਰੰਗਾ ਰੰਗ ਪ੍ਰੋਗਰਾਮ ਦਾ ਆਨੰਦ ਮਾਣੋ। ਉੱਥੇ ਤਰ੍ਹਾਂ ਤਰ੍ਹਾਂ ਦੇ stall, food stall, shopping stall, ladies ਲਈ ਸਭ ਤਰ੍ਹਾਂ ਦੇ ਸਟਾਲ ਲੱਗੇ ਹੋਏ ਹਨ। ਬੱਚਿਆਂ ਲਈ ਫ੍ਰੀ ਕਾਰਨੀਵਾਲ ਲੱਗਿਆ ਹੋਇਆ ਹੈ ਤੇ ਤੁਸੀਂ ਆਓ ਤੇ ਮੇਲੇ ਦੀ ਸ਼ਾਨ ਵਧਾਓ।
ਸਾਰਿਆਂ ਨੂੰ ਬਹੁਤ ਬਹੁਤ ਸ਼ੁਕਰ ਰੱਬ ਦਾ, ਸਾਡਾ ਵਿਸਾਖੀ ਮੇਲਾ ਫੇਰ ਆ ਗਿਆ ਮਈ ਦੇ ਵਿੱਚ, ਮਈ 19। ਹਰਭਜਨ ਮਾਨ ਆ ਰਹੇ ਨੇ ਔਰ ਹਰ ਸਾਲ ਦੀ ਤਰ੍ਹਾਂ ਬੱਚਿਆਂ ਲਈ ਪਹਿਲਾਂ ਐਂਟਰਟੇਨਮੈਂਟ ਪੂਰਾ ਰੱਖਿਆ ਜਾ ਰਿਹਾ। ਇਸ ਸਾਲ ਪਿਛਲੇ ਸਾਲ ਤੋਂ ਵੀ ਵਧੇਰਾ ਕੰਮ ਕੀਤਾ ਜਾ ਰਿਹਾ। ਵੱਡਾ ਵੈਨਿਊ ਹੈਗਾ ਨਾਸੋ ਕਮਿਊਨਿਟੀ ਕਾਲਜ, ਫੀਲਡ 4A and 5A।
ਆਈਜ਼ਨਹਾਵਰ ਪਾਰਕ ਤੋਂ ਡਬਲ ਹੈਗਾ। ਤਾਂ ਸਾਡੀ ਸਾਰਿਆਂ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਸਾਰੇ ਆਪਣੇ ਪਰਿਵਾਰ ਦੇ ਨਾਲ ਪਹੁੰਚਣ ਤੇ ਮੇਲੇ ਦਾ ਆਨੰਦ ਮਾਣ।
ਇਸ ਵਿਸਾਖੀ ਮੇਲੇ ਦੇ ਦੌਰਾਨ ਗਿੱਧਾ, ਭੰਗੜਾ ਤੇ ਹੋਰ ਬਹੁਤ ਸਾਰੀਆਂ ਵਿਸਾਖੀ ਦੇ ਨਾਲ ਸੰਬੰਧਿਤ ਪਰਫਾਰਮੈਂਸ ਵੇਖਣ ਨੂੰ ਮਿਲਣਗੀਆਂ। ਇਸ ਮੇਲੇ 'ਚ ਖਰੀਦੋ ਫਰੋਖਤ ਦੇ ਸਮਾਨ ਜਿਵੇਂ ਸੂਟ, ਗਹਿਣੇ ਤੇ ਖਾਣ ਪੀਣ ਦੀਆਂ ਸਟਾਲਾਂ ਵੀ ਲਗਾਈਆਂ ਜਾਣਗੀਆਂ। ਇਸ ਪ੍ਰੋਗਰਾਮ ਦੇ ਦੌਰਾਨ ਰੈਫਰਲ ਪ੍ਰਾਈਜ਼ ਵੀ ਕੱਢੇ ਜਾਂਦੇ ਨੇ, ਜਿਸ ਦੇ ਵਿੱਚ ਬੇਹੱਦ ਦਿਲ ਖਿੱਚਵੇਂ ਇਨਾਮ ਹੁੰਦੇ ਨੇ ਤੇ ਇਸ ਵਾਰ ਤਾਂ ਰੈਫਰਲ ਪ੍ਰਾਈਜ਼ ਦੇ ਵਿੱਚ ਗੱਡੀ ਦਿੱਤੀ ਜਾ ਰਹੀ ਹੈ।
ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਅਸੀਂ ਅੱਜ ਵਿਸਾਖੀ ਮੇਲੇ ਦਾ ਪੋਸਟਰ ਰਿਲੀਜ਼ ਕੀਤਾ ਹੈ, ਜਿਹੜਾ ਮਈ 19 ਨੂੰ ਨਾਸੋ ਕਮਿਊਨਿਟੀ ਕਾਲਜ ਹੋਣ ਜਾ ਰਿਹਾ ਹੈ ਤੇ ਹਰਭਜਨ ਮਾਨ ਉੱਥੇ ਆ ਰਹੇ ਹੈ। ਤੁਸੀਂ ਪਰਿਵਾਰ ਸਹਿਤ ਸਾਰੇ ਉੱਥੇ ਪਹੁੰਚੋ ਤੇ ਮੇਲੇ ਨੂੰ ਇੰਜੋਏ ਕਰੋ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਉੱਥੇ ਪਰਿਵਾਰ ਨੂੰ ਲੈ ਕੇ, ਆਪਣੇ ਫਰੈਂਡਸ ਨੂੰ ਲੈ ਕੇ ਉੱਥੇ ਆਓਗੇ। ਧੰਨਵਾਦ, thank you.
ਇਸ ਵਿਸਾਖੀ ਮੇਲੇ ਦੇ ਦੌਰਾਨ ਸੈਲੀਬ੍ਰਿਟੀ ਤੌਰ ਤੇ ਇਸ ਵਾਰ ਪੰਜਾਬ ਦੀ ਆਨ, ਮਾਨ ਤੇ ਸ਼ਾਨ, ਸਭ ਦਾ ਹਰਮਨ ਪਿਆਰਾ ਹਰਭਜਨ ਮਾਨ ਪਹੁੰਚ ਰਹੇ ਨੇ। ਹਰਭਜਨ ਮਾਨ ਉਹ ਸ਼ਖਸੀਅਤ ਜਿਨ੍ਹਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ, ਹਮੇਸ਼ਾ ਸਾਫ਼ ਸੁਥਰੀ ਗਾਇਕੀ ਨੂੰ ਤਵੱਜੋ ਦਿੱਤੀ। ਉਹਨਾਂ ਦੇ ਗੀਤਾਂ ਨੂੰ ਲੋਕ ਬੇਹੱਦ ਪਸੰਦ ਕਰਦੇ ਨੇ। ਇਸ ਵਾਰ ਵਿਸਾਖੀ ਮੇਲੇ ਦੇ ਦੌਰਾਨ ਹਰਭਜਨ ਮਾਨ ਖੁੱਲ੍ਹਾ ਅਖਾੜਾ ਲਾਉਣਗੇ ਤੇ ਜਿਸ ਵਿੱਚ ਉਹ ਆਪਣੇ ਨਵੇਂ ਪੁਰਾਣੇ ਗੀਤਾਂ ਦੇ ਨਾਲ ਰੰਗ ਬੰਨ੍ਹਣਗੇ। ਤੁਹਾਨੂੰ ਦੱਸ ਦਈਏ ਕਿ ਵਿਸਾਖੀ ਮੇਲੇ 'ਚ ਹਰਭਜਨ ਮਾਨ ਨੂੰ ਬੁਲਾਉਣ ਦਾ ਸਭ ਤੋਂ ਵੱਡਾ ਸਹਿਯੋਗ ਪੰਜਾਬੀਆਂ ਦੀ ਮਾਣਮੱਤੀ ਸ਼ਖਸੀਅਤ ਬਲਵਿੰਦਰ ਸਿੰਘ ਬਾਜਵਾ ਵੱਲੋਂ ਦਿੱਤਾ ਗਿਆ।
ਦੇ ਨਾਲ ਰਲ ਕੇ ਸਾਰੇ ਜਣੇ ਸਾਥ ਦਿੰਦੇ ਹੋ। ਕਮਿਊਨਿਟੀ ਦਾ ਵੀ ਇੱਕ ਬੜਾ ਵੱਡਾ ਸਾਥ ਹੈ ਇਸ ਦੇ ਵਿੱਚ। ਜਿੱਥੇ ਬਾਹਰੋਂ ਆਰਟਿਸਟ ਆਉਂਦੇ ਨੇ, ਉੱਥੇ ਜਿਹੜੀਆਂ ਆਪਣੀਆਂ ਲੋਕਲ ਬੱਚਿਆਂ ਦੇ ਕੰਪੀਟੀਸ਼ਨ ਜਾਂ ਲੋਕਲ ਕਾਫੀ ਐਕਟੀਵਿਟੀਜ਼ ਹੁੰਦੀਆਂ, ਸੋ ਬਹੁਤ ਵਧੀਆ ਉਹ ਲੱਗਦਾ। ਬਾਕੀ ਹਰਭਜਨ ਮਾਨ ਦੀ ਤੁਸੀਂ ਗੱਲ ਕੀਤੀ ਆ। ਹਰਭਜਨ ਮਾਨ ਉਹ ਕਲਾਕਾਰ ਹੈ ਜਿਹਨੇ ਜਦੋਂ ਸ਼ੁਰੂ ਕੀਤਾ ਸੀ, ਉਹਨੇ ਇੱਕ ਵਾਅਦਾ ਕੀਤਾ ਸੀ ਕਿ ਮੈਂ ਸਾਰੀ ਜ਼ਿੰਦਗੀ ਉਹ ਗੀਤ ਗਾਵਾਂਗਾ ਜਿਹੜੇ ਤੁਸੀਂ ਆਪਣੀ ਮਾਂ ਦੇ ਨਾਲ, ਭੈਣ ਦੇ ਨਾਲ, ਬੱਚਿਆਂ ਨਾਲ, ਫੈਮਿਲੀ ਨਾਲ ਸੁਣ ਸਕਦੇ ਹੋ, ਤੇ ਅੱਜ ਤੱਕ ਵੀ ਉਹ ਉਹ ਗੀਤ ਗਾਉਂਦਾ। ਸੋ ਬਹੁਤ ਹੀ is really ਇੱਕ ਫੈਮਿਲੀ, ਇੱਕ ਪਰਿਵਾਰਕ ਕਲਾਕਾਰ ਹੈ। ਸੋ ਬਹੁਤ ਵਧੀਆ ਇਹ ਮੇਲਾ ਜਿਹੜਾ ਤੁਸੀਂ ਵੀ ਤੇ ਉਹ ਵੀ ਕਰਦਾ ਇਸ ਮੇਲੇ ਵਿੱਚ ਆਉਣ ਲਈ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ।
ਸੋ ਤੁਹਾਨੂੰ ਇੱਕ ਵਾਰ ਫੇਰ ਤੋਂ ਦੱਸ ਦਈਏ ਕਿ Longisland Punjabi Circle ਵੱਲੋਂ ਆਉਣ ਵਾਲੀ 19 ਮਈ ਦਿਨ ਐਤਵਾਰ ਨੂੰ ਲੌਂਗ ਆਈਲੈਂਡ ਦੇ ਨਾਸੋ ਕਮਿਊਨਿਟੀ ਕਾਲਜ ਦੀ ਪਾਰਕਿੰਗ ਲਾਟ 4A ਵਿਖੇ ਕਰਵਾਏ ਜਾ ਰਹੇ ਮੇਲੇ 'ਚ ਪੂਰਾ ਦਿਨ ਹੋਵੇਗਾ fun, live music concert, free kids rides and activity, live performance, vendor ਤੇ ਮੇਲੇ ਦੇ ਵਿੱਚ ਐਂਟਰੀ ਹੋਵੇਗੀ ਬਿਲਕੁਲ ਫ੍ਰੀ। ਪਰਿਵਾਰਾਂ ਸਮੇਤ ਹੁੰਮ ਹੁਮਾ ਕੇ ਵਿਸਾਖੀ ਮੇਲੇ ਦਾ ਹਿੱਸਾ ਜ਼ਰੂਰ ਬਣੋ ਜੀ। ਵਧੇਰੇ ਜਾਣਕਾਰੀ ਦੇ ਲਈ ਤੁਸੀਂ ਓਂਕਾਰ ਸਿੰਘ, ਰਾਜੀਵ ਮੈਨੀ, ਜੈ ਸਿੰਘ, ਦੀਪਕ ਬਾਂਸਲ ਅਤੇ ਜੈ ਸ਼ਰਮਾ ਜੀ ਦੇ ਨਾਲ ਸੰਪਰਕ ਕਰ ਸਕਦੇ ਹੋ।
ਨਿਊਯਾਰਕ ਦੇ ਵਿੱਚ Longisland Punjabi Circle ਵੱਲੋਂ ਮੇਲਾ ਅਨਾਉਂਸ ਹੋ ਚੁੱਕਿਆ ਹੈ। 19 ਮਈ ਨੂੰ ਹਰਭਜਨ ਮਾਨ ਹੋਣਾਂ ਦੇ ਨਾਲ ਵਿਸਾਖੀ ਮਨਾਉਣੀ ਆ ਸਾਰਿਆਂ ਨੇ। ਔਰ ਹਰਭਜਨ ਮਾਨ ਪੰਜਾਬੀਆਂ ਦਾ ਉਹ ਕਲਾਕਾਰ ਹੈ ਜਿਹਨੇ ਕਦੇ ਵੀ ਮਾੜਾ ਗਾਉਣ ਦੀ ਤਾਂ ਦੂਰ ਦੀ ਗੱਲ, ਕਦੇ ਮਾੜਾ ਸੋਚਿਆ ਵੀ ਨਹੀਂ ਹੋਊਗਾ। ਔਰ ਸਾਡੇ ਪਰਿਵਾਰਕ ਗੀਤਾਂ ਦੇ ਨਾਲ ਉਹਨਾਂ ਨੇ ਸਾਂਝ ਪਾਉਣੀ ਆ ਨਿਊਯਾਰਕ ਦੇ ਵਿੱਚ। ਜਦੋਂ ਅੱਖੀਆਂ ਨੇ ਅੱਖੀਆਂ ਤੱਕੀਆਂ ਵੇ ਅੱਖੀਆਂ ਕੁਝ ਵੀ ਸਮਝ ਨਾ ਸਕੀਆਂ, ਕਿੰਜ ਸਮਝਾਵਾਂ ਦੁਖੀ ਦਿਲ ਦੀਆਂ ਮਰਜ਼ਾਂ ਨੇ, ਨਿੱਕੇ ਨਿੱਕੇ ਦੁੱਖ ਸੱਜਣਾ ਬਣ ਜਾਂਦੀਆਂ ਮਰਜ਼ਾਂ ਨੇ। ਜਿਹੜਾ ਕਹਿੰਦਾ ਚਿੱਠੀਏ ਨੀ ਚਿੱਠੀਏ ਹੰਝੂਆਂ ਨਾਲ ਲਿਖੀਏ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਗੱਲਾਂ ਗੋਰੀਆਂ ਦੇ ਵਿੱਚ ਟੋਏ, ਉਹ ਹਰਭਜਨ ਮਾਨ ਜਿਹਦੇ ਗੀਤਾਂ ਨੂੰ ਸੁਣ ਸੁਣ ਕੇ ਅਸੀਂ ਜਵਾਨ ਹੋਏ ਹਾਂ। ਸੋ ਹਰਭਜਨ ਮਾਨ ਹੁਣੀ ਨਿਊਯਾਰਕ ਦੇ ਵਿੱਚ ਪਹੁੰਚ ਰਹੇ ਨੇ ਔਰ ਨਿਊਯਾਰਕ ਕਬੱਡੀ ਕਲੱਬ ਵੱਲੋਂ ਪੂਰਾ ਸਹਿਯੋਗ ਹੈ ਲੌਂਗ ਆਈਲੈਂਡ ਪੰਜਾਬੀ ਸਰਕਲ ਦੀ ਸਾਰੀ ਟੀਮ ਨੂੰ। ਨਾਲ ਦੀ ਨਾਲ ਬਾਜਵਾ ਸਾਹਿਬ ਦਾ ਧੰਨਵਾਦ ਹੈ, ਹਰਭਜਨ ਮਾਨ ਹੋਣਾਂ ਨੂੰ ਇੱਥੇ ਲਿਆਉਣ ਦੇ ਵਿੱਚ ਬਹੁਤ ਵੱਡਮੁੱਲਾ ਯੋਗਦਾਨ ਪਾਇਆ। ਇਸੇ ਤਰ੍ਹਾਂ ਸਾਰਿਆਂ ਨੂੰ ਬੇਨਤੀ ਹੈ ਵੀ 19 ਮਈ ਨੂੰ ਨਿਊਯਾਰਕ ਦੇ ਵਿੱਚ ਵਿਸਾਖੀ ਮੇਲੇ ਤੇ ਸਾਰਿਆਂ ਨੇ ਪਹੁੰਚਣਾ ਹੈ। ਨਿਊਯਾਰਕ ਕਬੱਡੀ ਕਲੱਬ ਦੇ ਸਾਰੇ ਮੈਂਬਰ ਉੱਥੇ ਪਹੁੰਚ ਰਹੇ ਨੇ, ਪੂਰਾ ਸਹਿਯੋਗ ਦੇ ਰਹੇ ਨੇ। ਕੈਮਰਾਮੈਨ ਹਮਾਦ ਦੇ ਨਾਲ ਗਿੱਲ ਪ੍ਰਦੀਪ, global Punjab TV.
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, ਰੋਕੂ ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।